ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਆਪਣੇ ਘਰ ਦੇ ਵਿੱਚ ਹੋਮਮੇਡ ਫਰੂਟੀ। ਇਹ ਫਰੂਟੀ ਬਾਜ਼ਾਰ ਦੀ ਫਰੂਟੀ ਨਾਲੋਂ ਕਿਤੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਸਵਾਦ ਬਿਲਕੁਲ ਬਾਜ਼ਾਰ ਦੀ ਫਰੂਟੀ ਵਰਗਾ ਹੋਵੇਗਾ। ਤੇ ਇਹਦੇ ਵਿੱਚ ਇੱਕ ਗੱਲ ਖਾਸ ਇਹ ਹੈ ਕਿ ਇੱਥੇ ਆਪਾਂ ਨੂੰ ਪਤਾ ਹੈ ਕਿ ਆਪਾਂ ਕਿਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਵਰਤੋਂ 'ਚ ਲਿਆਣੀ ਹੈ। ਉੱਥੇ ਆਪਾਂ ਗਲੇ ਸੜੇ ਅੰਬਾਂ ਵਾਲੀ ਫਰੂਟੀ ਪੀਂਦੇ ਆ, ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ ਕਿਸ ਤਰ੍ਹਾਂ ਦੀ ਚੀਜ਼ ਉਹਦੇ ਵਿੱਚ ਵਰਤੀ ਜਾਂਦੀ ਹੈ। ਹੁਣ ਇੱਥੇ ਆਪਾਂ ਵੀਡੀਓ ਕਰਦੇ ਹਾਂ ਜੀ ਸਟਾਰਟ। ਇੱਥੇ ਦੇਖੋ ਜੀ, ਆਪਾਂ ਨੇ ਦੋ ਅੰਬ ਲਏ ਨੇ ਪੱਕੇ ਰਸੀਲੇ ਅੰਬ। ਇਹ ਇਹ ਲਏ ਨੇ ਆਪਾਂ ਨੇ ਦੋ ਤਿੰਨ ਛੋਟੀਆਂ ਛੋਟੀਆਂ ਅੰਬੀਆਂ, ਇਹ ਕੱਚ ਪੱਕੀਆਂ ਜਿਹੀਆਂ ਅੰਬੀਆਂ ਏ। ਅਗਰ ਬਿਲਕੁਲ ਕੱਚੀ ਅੰਬੀ ਹੈ ਤਾਂ ਤੁਸੀਂ ਇੱਕ ਪਾ ਲਿਓ, ਇਹ ਥੋੜ੍ਹੇ ਜਿਹੇ ਖੱਟੇਪਣ ਦੇ ਲਈ ਪਾਣੀ ਜ਼ਰੂਰੀ ਆ। ਇੱਥੇ ਨਾ ਆਪਾਂ ਹੁਣ ਇਹਨਾਂ ਦਾ ਜਿਹੜਾ ਛਿਲਕਾ ਹੈ ਪਤਲਾ ਪਤਲਾ ਜਿਹਾ ਉਤਾਰ ਲੈਂਦੇ ਹਾਂ। ਅੰਬਾਂ ਦਾ ਛਿਲਕਾ ਉਤਾਰ ਕੇ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ। ਇੱਥੇ ਆਪਾਂ ਨੇ ਜਿਹੜੇ ਪੱਕੇ ਅੰਬ ਸੀਗੇ ਇਹਨਾਂ ਨੂੰ ਛਿੱਲ ਲਿਆ ਹੈ ਤੇ ਹੁਣ ਆਪਾਂ ਜਿਹੜੀ ਕੱਚੀਆਂ ਅੰਬੀਆਂ ਹੈ ਇਹ ਵੀ ਛਿੱਲ ਕੇ ਤਿਆਰ ਕਰ ਲੈਂਦੇ ਆ। ਇੱਥੇ ਦੇਖੋ ਜੀ, ਆਪਾਂ ਨੇ ਛਿਲਕਾ ਲਿਆ ਹੈ ਉਤਾਰ। ਹੁਣ ਆਪਾਂ ਅੰਬੀਆਂ ਨੂੰ ਰਫਲੀ ਜਿਹਾ ਕੱਟ ਲਵਾਂਗੇ। ਕੱਟਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਇੱਥੇ ਦੇਖੋ ਆਪਾਂ ਨੇ ਸਾਰੀਆਂ ਅੰਬੀਆਂ ਜਿਹੜੀਆਂ ਨੇ ਕੱਟ ਕੇ ਤਿਆਰ ਕਰ ਲਈਆਂ ਨੇ। ਇਹਨਾਂ ਨੂੰ ਹੁਣ ਆਪਾਂ ਪਾ ਦੇਵਾਂਗੇ ਕੁੱਕਰ ਦੇ ਵਿੱਚ। ਕੁੱਕਰ ਰੱਖ ਲਿਆ ਜੀ ਆਪਾਂ ਨੇ ਗੈਸ ਦੇ ਉੱਤੇ। ਲੋ ਜੀ, ਇੱਥੇ ਆਪਾਂ ਥੋੜਾ ਜਿਹੜਾ ਥਾਲੀ ਨੂੰ ਲੱਗਿਆ ਹੋਇਆ ਸੀਗਾ ਅੰਬ ਦਾ ਰਸਾ ਜਿਹਾ, ਇਹ ਵੀ ਪਾ ਦੇਵਾਂਗੇ ਧੋ ਕੇ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਛੇ ਗਲਾਸ ਪਾਣੀ ਦੇ। ਇਹ ਵਾਲਾ ਗਲਾਸ ਜਿਹੜਾ ਨਾਰਮਲ ਜਿਹਾ ਆਪਣੇ ਘਰ ਦੇ ਵਿੱਚ ਹੁੰਦਾ ਹੈ, ਮੀਡੀਅਮ ਜਿਹੇ ਸਾਈਜ਼ ਦਾ, ਇਹ ਆਪਾਂ ਛੇ ਗਲਾਸ ਪਾਣੀ ਦੇ ਪਾਉਣੇ ਆ। ਹਾਂਜੀ, ਆਪਾਂ ਨੇ ਛੇ ਗਲਾਸ ਪਾਣੀ ਦੇ ਪਾ ਲਏ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ। ਇੱਕ ਕੌਲੀ ਇੱਥੇ ਆਪਾਂ ਖੰਡ ਦੀ ਪਾ ਦੇਣੀ ਹੈ ਜੀ, ਕੌਲੀ ਇਹ ਵਾਲੀ ਆ। ਇੱਥੇ ਆਪਾਂ ਨੇ ਖੰਡ ਲਈ ਹੈ ਪਾ, ਗੈਸ ਕਰ ਲਿਆ ਜੀ ਔਨ ਤੇ ਹੁਣ ਆਪਾਂ ਕੁੱਕਰ ਦਾ ਢੱਕਣ ਕਰ ਦਿੰਦੇ ਆ ਬੰਦ। ਆਪਾਂ ਇਹਨੂੰ ਛੇ ਤੋਂ ਸੱਤ ਵਿਸਲਾਂ ਲਗਵਾਵਾਂਗੇ। ਉਸ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਫਰੂਟੀ ਜਿਹੜੀ ਆਪਣੀ ਚੈੱਕ ਕਰਾਂਗੇ। ਹਾਂਜੀ, ਦੇਖੋ ਇੱਥੇ ਛੇ ਵਿਸਲਾਂ ਵੱਜ ਚੁੱਕੀਆਂ ਨੇ ਤੇ ਆਪਾਂ ਗੈਸ ਬੰਦ ਕਰ ਦਿੱਤਾ ਏ। ਹੁਣ ਆਪਾਂ ਭਾਫ ਨਿਕਲਣ ਤੋਂ ਬਾਅਦ ਕੁੱਕਰ ਦਾ ਢੱਕਣ ਖੋਲ ਕੇ ਦੇਖਾਂਗੇ। ਹਾਂਜੀ, ਇੱਥੇ ਦੇਖੋ ਭਾਫ ਨਿਕਲ ਚੁੱਕੀ ਹੈ ਤੇ ਆਪਾਂ ਕੁੱਕਰ ਦਾ ਢੱਕਣ ਖੋਲ ਲਿਆ ਏ ਤੇ ਹੁਣ ਇਹਨੂੰ ਆਪਾਂ ਕਿਸੇ ਖੁੱਲੇ ਜਿਹੇ ਭਾਂਡੇ ਦੇ ਵਿੱਚ ਪਾ ਕੇ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ। ਲੋ ਜੀ, ਆਪਾਂ ਨੇ ਇਹਨੂੰ ਇੱਕ ਭਾਂਡੇ 'ਚ ਕੱਢ ਲਿਆ ਏ ਤੇ ਹੁਣ ਇਹਨੂੰ ਆਪਾਂ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ। ਹਾਂਜੀ, ਇੱਥੇ ਦੇਖੋ ਇਹ ਬਿਲਕੁਲ ਠੰਡਾ ਹੋ ਚੁੱਕਿਆ ਏ ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਇੱਕ ਨਿੰਬੂ ਦਾ ਰਸ। ਜੇਕਰ ਵੱਡਾ ਨਿੰਬੂ ਆ ਤਾਂ ਇੱਕ ਨਿੰਬੂ ਦਾ ਰਸ ਪਾ ਲਿਓ, ਜੇ ਛੋਟਾ ਨਿੰਬੂ ਛੋਟੇ ਨਿੰਬੂ ਨੇ ਤਾਂ ਤੁਸੀਂ ਦੋ ਨਿੰਬੂ ਲੈ ਲਿਓ ਜੀ। ਇਸ ਤੋਂ ਬਾਅਦ ਆਪਾਂ ਹੁਣ ਇਹਦੇ ਵਿੱਚ ਘੁਮਾ ਦਾਂਗੇ ਬਲੈਂਡਰ, ਬਲੈਂਡ ਕਰ ਲਾਂਗੇ ਜੀ ਇਹਨੂੰ ਚੰਗੀ ਤਰ੍ਹਾਂ।
ਹਾਂਜੀ, ਦੇਖੋ ਇੱਥੇ ਆਪਾਂ ਨੇ ਚੰਗੀ ਤਰ੍ਹਾਂ ਬਲੈਂਡ ਕਰ ਲਿਆ ਏ, ਬਿਲਕੁਲ ਚੰਗੀ ਤਰ੍ਹਾਂ ਦੇ ਨਾਲ ਬਲੈਂਡ ਕਰਨਾ ਹੈ ਜੀ। ਹੁਣ ਇੱਥੇ ਤੁਸੀਂ ਇਹਨੂੰ ਪੁਣ ਵੀ ਸਕਦੇ ਹੋ, ਪਰ ਇਹ ਬਿਲਕੁਲ ਬਲੈਂਡ ਹੋ ਚੁੱਕਿਆ ਹੈ, ਕੋਈ ਰੇਸ਼ਾ ਨਹੀਂ ਹੈਗਾ ਇਹਦੇ ਵਿੱਚ ਤੇ ਬਹੁਤ ਵਧੀਆ ਜਿਹੜੀ ਆਪਣੀ ਫਰੂਟੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਹਾਂਜੀ, ਹੁਣ ਦੇਖੋ ਜੇ ਤਾਂ ਤੁਸੀਂ ਤੁਰਤ ਤੇ ਹੀ ਪੀਣੀ ਆ ਤਾਂ ਤੁਸੀਂ ਇਹਦੇ ਵਿੱਚ ਬਰਫ਼ ਪਾ ਸਕਦੇ ਹੋ, ਇੱਕਦਮ ਇਹਨੂੰ ਚਿਲਡ ਠੰਡਾ ਕਰਕੇ ਪੀ ਸਕਦੇ ਹੋ, ਠੀਕ ਹੈ ਜੀ। ਤੇ ਅਸੀਂ ਪੀਵਾਂਗੇ ਰੁਕ ਕੇ, ਅਸੀਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਜਾਂ ਬੋਤਲ 'ਚ ਕੱਢ ਕੇ ਫਰੀਜ਼ਰ 'ਚ ਰੱਖ ਦਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਪੀਵਾਂਗੇ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਜਦੋਂ ਗਲਾਸਾਂ 'ਚ ਪਾਵਾਂਗੇ ਉਦੋਂ ਵੀ ਆਪਾਂ ਦਿਖਾਵਾਂਗੇ। ਮੈਂ ਆਈ ਹੋਈ ਸੀ ਆਪਣੇ ਪਿੰਡ ਤੇ ਮੇਰੇ ਭਰਾ ਗਏ ਹੋਏ ਆ ਕੰਮ ਤੇ, ਜਦੋਂ ਘਰੇ ਵਾਪਸ ਆਣਗੇ ਆਪਾਂ ਉਹਨਾਂ ਦੇ ਨਾਲ ਇੰਜੋਏ ਕਰਾਂਗੇ। ਉਹਨਾਂ ਨੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਆਪ ਬਣਾ ਬਣਾ ਕੇ ਚੀਜ਼ਾਂ ਜਿਹੜੀਆਂ ਤੁਸੀਂ ਖਾਈ ਪੀ ਜਾਂਦੇ ਹੋ, ਸਾਨੂੰ ਵੀ ਕੁਝ ਬਣਾ ਕੇ ਪਿਲਾਇਓ। ਤੇ ਮੈਂ ਕਿਹਾ ਚਲੋ ਜਦੋਂ ਤੁਸੀਂ ਕੰਮ ਤੇ ਆਓਗੇ ਸ਼ਾਮ ਨੂੰ ਮੈਂ ਫਰੂਟੀ ਬਣਾ ਕੇ ਰੱਖੂੰਗੀ। ਚਲੋ ਜੀ, ਆਪਾਂ ਨੇ ਆਪਣੇ ਭਰਾਵਾਂ ਦੇ ਲਈ ਫਰੂਟੀ ਬਣਾਤੀ ਹੈ। ਮੇਰੇ ਡੈਡੀ ਤੇ ਭਰਾ ਕੰਮ ਤੋਂ ਜਦੋਂ ਆਣਗੇ ਆਪਾਂ ਉਹਨਾਂ ਦੇ ਨਾਲ ਹੀ ਫਰੂਟੀ ਇੰਜੋਏ ਕਰਾਂਗੇ। ਹੁਣ ਆਪਾਂ ਕਿਸੇ ਭਾਂਡੇ ਦੇ ਵਿੱਚ ਪਾ ਕੇ ਇਹਨੂੰ ਫਰੀਜ਼ਰ 'ਚ ਠੰਡਾ ਹੋਣ ਦੇ ਲਈ ਰੱਖ ਦਿੰਦੇ ਹਾਂ। ਹਾਂਜੀ, ਆਪਾਂ ਨੂੰ ਜਿਹੜੀ ਬੋਤਲ ਹੈ ਮਾਜੇ ਵਾਲੀ ਖਾਲੀ ਮਿਲ ਗਈ ਹੈ। ਤੁਸੀਂ ਦੇਖਿਆ ਹੋਊਗਾ ਅਕਸਰ ਪਿੰਡਾਂ ਵਿੱਚ ਇਸ ਤਰ੍ਹਾਂ ਬੋਤਲਾਂ ਵਿੱਚ ਪਾਣੀ ਰੱਖਦੇ ਆ ਜਿਹੜੀਆਂ ਠੰਡ ਮਤਲਬ ਖਾਲੀ ਹੋ ਜਾਂਦੀਆਂ ਏ, ਤੇ ਆਪਾਂ ਨੂੰ ਮਾਜੇ ਵਾਲੀ ਹੀ ਬੋਤਲ ਜਿਹੜੀ ਖਾਲੀ ਮਿਲ ਚੁੱਕੀ ਹੈ। ਤੇ ਆਪਾਂ ਜਿਹੜੀ ਇਹ ਆਪਣੀ ਫਰੂਟੀ ਬਣਾਈ ਹੈ ਇਹਨੂੰ ਆਪਾਂ ਬੋਤਲ ਦੇ ਵਿੱਚ ਫਿਲ ਕਰ ਲਵਾਂਗੇ। ਆਪਾਂ ਨੇ ਬੋਤਲ ਜਿਹੜੀ ਹੈ ਪੂਰੀ ਤਰ੍ਹਾਂ ਦੇ ਨਾਲ ਫਿਲ ਕਰ ਲਈ ਹੈ। ਢੱਕਣ ਕਰ ਦਾਂਗੇ ਆਪਾਂ ਚੰਗੀ ਤਰ੍ਹਾਂ ਦੇ ਨਾਲ ਬੰਦ। ਇਹ ਦੇਖੋ ਜੀ, ਆਪਣੇ ਕੋਲੇ ਥੋੜਾ ਜਿਹਾ ਬਚ ਗਿਆ, ਇਹਨੂੰ ਆਪਾਂ ਗੜਵੀ ਵਿੱਚ ਕੱਢ ਲਿਆ ਏ। ਤੇ ਹੁਣ ਆਪਾਂ ਇਹਨਾਂ ਨੂੰ ਠੰਡਾ ਹੋਣ ਦੇ ਲਈ ਫਰੀਜ਼ਰ 'ਚ ਰੱਖ ਦਿੰਨੇ ਆ। ਇਹ ਠੰਡਾ ਹੋ ਜਾਵੇ ਚੰਗੀ ਤਰ੍ਹਾਂ ਦੇ ਨਾਲ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ। ਹਾਂਜੀ, ਇੱਥੇ ਦੇਖੋ ਆਪਾਂ ਫਰੂਟੀ ਜਿਹੜੀ ਆ ਫਰੀਜ਼ਰ 'ਚੋਂ ਕੱਢ ਲਈ ਹੈ। ਦੋ ਢਾਈ ਘੰਟੇ ਦੇ ਵਿੱਚ ਇਹ ਬਿਲਕੁਲ ਠੰਡੀ ਠਾਰ ਬਣ ਕੇ ਤਿਆਰ ਹੋ ਚੁੱਕੀ ਆ। ਇਹ ਦੇਖ ਸਕਦੇ ਹੋ ਤੁਸੀਂ, ਬਿਲਕੁਲ ਤਿਆਰ ਹੈ ਜੀ ਪੀਣ ਦੇ ਲਈ। ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਰਿਹਾ, ਤੁਹਾਨੂੰ ਇਹਦਾ ਜਿਹੜਾ ਕਲਰ ਆ ਥੋੜਾ ਜਿਹਾ ਡਿਫਰੈਂਸ ਲੱਗਦਾ ਹੋਊਗਾ ਕਲਰ ਦੇ ਵਿੱਚ, ਕਿਉਂਕਿ ਇਹਦੇ ਵਿੱਚ ਨਾ ਤਾਂ ਆਪਾਂ ਨੇ ਕੋਈ ਕੈਮੀਕਲ ਪਾਇਆ ਹੈ ਤੇ ਨਾ ਹੀ ਆਪਾਂ ਨੇ ਕੋਈ ਫੂਡ ਕਲਰ ਪਾਇਆ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇੱਕਦਮ ਡਾਰਕ ਜਿਹਾ ਹੋਵੇ ਇਹਦਾ ਕਲਰ ਜਿਹੜਾ ਆ ਬਾਜ਼ਾਰ ਦੀ ਫਰੂਟੀ ਵਰਗਾ, ਤਾਂ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਜਿਹੜਾ ਫੂਡ ਕਲਰ ਹੈ, ਯੈਲੋ ਫੂਡ ਕਲਰ ਦੀ ਵਰਤੋਂ ਜਿਹੜੀ ਹੈ ਕਰ ਸਕਦੇ ਹੋ। ਪਰ ਆਪਾਂ ਇਹਨੂੰ ਬਿਲਕੁਲ ਕੈਮੀਕਲ ਰਹਿਤ ਬਣਾਇਆ ਹੈ ਜੀ। ਬਹੁਤ ਹੀ ਵਧੀਆ ਟੇਸਟੀ ਜਿਹੜੀ ਫਰੂਟੀ ਆਪਣੀ ਬਣ ਕੇ ਤਿਆਰ ਹੈ ਤੇ ਜਿਹੜਾ ਇਹਦਾ ਟੇਸਟ ਆ ਬਿਲਕੁਲ ਹੀ ਬਾਜ਼ਾਰ ਦੀ ਫਰੂਟੀ ਵਰਗਾ ਹੋਊਗਾ। ਫਰਕ ਬਿਲਕੁਲ ਵੀ ਨਹੀਂ ਤੁਹਾਨੂੰ ਪਤਾ ਲੱਗੂਗਾ ਕਿ ਇਹ ਬਾਜ਼ਾਰ ਦੀ ਹੈ ਜਾਂ ਘਰ ਦੀ ਹੈ, ਬਸ ਥੋੜਾ ਜਿਹਾ ਜਿਹੜਾ ਕਲਰ ਡਿਫਰੈਂਸ ਜ਼ਰੂਰ ਆ। ਹਾਂਜੀ, ਦੇਖੋ ਹੁਣ ਆਪਾਂ ਕਰਦੇ ਹਾਂ ਜੀ ਫਰੂਟੀ ਸਰਵ। ਇੱਕਦਮ ਬਾਜ਼ਾਰ ਵਰਗੀ ਫਰੂਟੀ ਹੈ ਆਪਣੀ, ਬਿਲਕੁਲ ਉਸੇ ਤਰ੍ਹਾਂ ਦਾ ਹੀ ਇਹ ਗਾੜਾ ਗਾੜਾ ਜਿਹਾ ਸਿਰਪ ਹੈ ਜੀ।
ਹਾਂਜੀ, ਦੇਖੋ ਇੱਥੇ ਫਰੂਟੀ ਆਪਾਂ ਨੇ ਗਲਾਸਾਂ ਦੇ ਵਿੱਚ ਪਾ ਲਈ ਹੈ, ਹੁਣ ਆਪਾਂ ਪੀਣ ਲਈ ਦਿੰਨੇ ਆ। ਹਾਂਜੀ, ਇੱਥੇ ਦੇਖੋ ਹੁਣ ਆਪਾਂ ਦਿੰਨੇ ਆ ਪੀਣ ਦੇ ਲਈ। ਭਰਾ ਮੇਰੇ ਸੰਗਦੇ ਆ, ਕਹਿੰਦੇ ਅਸੀਂ ਬੋਲਣਾ ਨਹੀਂ, ਤੇ ਆਪਾਂ ਮੰਮੀ ਨੂੰ ਪੁੱਛਦੇ ਆ ਪਹਿਲਾਂ ਦੇ ਕੇ ਕਿਸ ਤਰ੍ਹਾਂ ਦੀ ਬਣੀ ਆ। ਹਾਂਜੀ, ਆਪਾਂ ਦੋ ਗਲਾਸ ਆਪਣੇ ਭਰਾਵਾਂ ਨੂੰ ਵੀ ਦੇ ਦਿੱਤੇ ਆ ਤੇ ਆ ਬਾਪੂ ਦਾ ਗਲਾਸ ਪਿਆ, ਆਪਾਂ ਬਾਅਦ ਚੋਂ ਦਿੰਨੇ ਆ। ਤੇ ਮੰਮੀ ਨੂੰ ਪਹਿਲਾਂ ਪੁੱਛਦੇ ਆ ਕਿਵੇਂ ਦੀ ਬਣੀ। ਕਿਵੇਂ ਦੀ ਬਣੀ ਮੰਮੀ, ਪੀ ਕੇ ਦੱਸ।
ਤਾਂ ਜਮਾਂ ਹੀ ਬਾਜ਼ਾਰ ਵਰਗੀ ਹੈ, ਟੇਸਟੀ ਹੈ।
ਹੈ, ਚੱਲ ਠੀਕ ਹੈ ਫਿਰ। ਮੰਮੀ ਨੇ ਕਰਤੀ ਜੀ ਪਾਸ। ਮੰਮੀ ਕਹਿੰਦੀ ਤੇ ਜਮਾਂ ਹੀ ਬਾਜ਼ਾਰ ਵਰਗੀ ਆ, ਤੇ ਮੰਮੀ ਨੇ ਪਾਸ ਕਰਤੀ, ਸਮਝ ਲਓ ਆਪਣੀ ਫਰੂਟੀ ਪਾਸ ਆ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ ਜੀ। ਸਾਡੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।
ਵਾਓ।